डीसी दफ्तर ਦੇ ਕੰਮ ਸੀ ਮੇਰੀ ਜਾਨਾ ਤੂ ਹੋਈ ਆ ਤਸਵੀਰਾਂ ਦੇਖੋ ਸੀ ਡੀਸੀ ਦਫਤਰ ਦੀ ਆ ਬਿਲਕੁਲ ਕੋਈ ਕੋਈ ਨਹੀਂ ਚੱਲ ਕਰਾ ਲਿਆ ਜਾਣੀ ਹੈ ਕਿ ਸਪੈਕ ਕਰਾ ਲੈਣੇ ਪੰਜ ਕਰਾ ਲੈ ਗੱਲ ਚੱਲਦੀ ਇੱਕ ਮਿੰਟ ਹੋਰ ਬਹੁਤ ਜਲਦੀ ਹੋ ਗਈ ਦਫਤਰ ਆ ਚੱਲ ਗਈ 15 ਬੰਦ ਮੰਗੇ ਜੀ 15 ਹਰ ਡਿਸਟਰਕਟ ਕਰ ਦਿਆ 10 ਮਿੰਟ ਤਾਂ ਦੇ ਮੰਗਦੇ ਨੇ ਕਿਸੇ ਨੂੰ ਜੇ ਤਸਵੀਰਾਂ ਦੇਖ ਰਿਹਾ ਬਰਦਾਸ਼ਤ ਕਰੀਆ 15 ਮਿੰਟ ਜੈਨੂ ਡੀਸੀ ਨੂੰ ਕਹ ਕੇ ਇੱਧਰ ਜਲ ਦਿੱਤਾ ਜੀ ਜਾਣ ਹੈ ਕਿ ਉਹਨੂੰ ਕਹ ਕੇ ਤੁਹਾਨੂੰ ਕੱਢ ਕੇ ਬਾਹਰ ਦੱਸੇ ਕੱਢੇ ਬਾਹਰ ਉਹਦਾ ਪੁੱਤ ਬਣਾ ਲਾ ਹਰਦੇ ਉਹਨੂੰ ਬਾਹਰ ਇਹ ਸਾਡਾ ਦਫਤਰ ਸਰ ਸਰ ਦੇਖੋ ਇਹਦੇ ਪਿਓ ਦਾ ਦਫਤਰ ਨਹੀਂ ਡੀਸੀ ਦਾ ਪਬਲਿਕ ਦਾ ਦਫਤਰ ਹੈ ਪਬਲਿਕ ਦੇ ਨਮਾਇਦੇ ਆ ਇਹਨੂੰ ਕੈਟ ਕਰਗੇ ਨਾ ਸੇ ਜਿਹੜਾ ਪਰਚਾ ਦੇਣਾ ਦੇ ਆ ਬੈਠੇ ਅਰੇ ਕੋਈ ਤਰੀਕਾ ਮੈਨੂੰ ਦੱਸੋ ਇਹ ਕੋਈ ਤਰੀਕਾ ਲੋਕ ਪਰ ਮੰਮਾ ਲੱਗਦਾ ਬਾਅਦ ਤੇ ਜਿੰਦਾ ਹਮਾ ਦੇ ਜਦ ਨਵੇਂ ਡੀਸੀ ਆ ਗਿਆ ਇੱਥੇ ਇੱਕ ਮਿੰਟ ਇੱਕ ਨੰਬਰ ਦਾ ਕਰਪਟ ਆ ਸਾਡਾ ਇਹ ਕਿਹੜਾ ਡਾਟਾ ਚਾਹਲੇ ਕਰ ਰਿਹਾ ਗਿਆ ਕਿਹੜਾ ਪੰਪ ਚੱਲ ਜਾਣਾ ਸਾਡੇ ਤੇ ਇਹਦੀ ਇੱਕ ਸੋਰੀ ਇੱਥੋਂ ਡੀਡੀ ਡੀਟੀਓ ਰਹਿ ਕੇ ਗਿਆ ਨੂੰ ਪਤਾ ਸਨ ਸ਼ਰੀਆਮੀ ਕਹਤੋ ਅਸੀਂ ਜੀ ਧੱਕਾ ਕਰਨਾ ਅਸੀਂ ਕਿਸੇ ਨੂੰ ਖੜੋਣ ਨਹੀਂ ਦੇਣਾ ਤੁਸੀਂ ਜੋ ਕੁਝ ਕਰਨਾ ਕਰੋ ਅਸੀਂ ਤੇ ਸਾਡੇ ਕੋਲ ਜ਼ੋਰ ਤਾਂ ਬਾਜਵਾ ਸਾਹਿਬ ਛੱਡੋ ਇਹਦਾ ਗੱਲਾਂ ਨੂੰ ਕੱਲ੍ਹ ਸਵੇਰ ਕੱਢ ਕੇ ਦੱਸਿਓ ਬਾਜੋ ਨੇ ਕੱਢੋ ਵੀ ਬਾਹਰ ਆ ਕੇ